ਕੂੜੇਦਾਨ ਦੀ ਜਗ੍ਹਾ ਦਰਖਤਾਂ ਤੇ ਲਿਫਾਫੇ ਬੰਨ੍ਹ ਸੁੱਟਿਆ ਜਾ ਰਿਹਾ ਹੈ ਕੂੜਾ। ਕੁਰਾਲੀ ਦੇ ਵਾਰਡ ਨੰਬਰ 12 ਵਿੱਚ ਹੈ ਇਹ ਦਰਖਤ। ਲੋਕ ਲਗਾ ਰਹੇ ਨੇ ਪ੍ਰਵਾਸੀਆਂ ਤੇ ਦਰਖਤ ਤੇ ਕੂੜਾ ਸੁੱਟਣ ਦੇ ਆਰੋਪ। ਪੱਤਰਕਾਰ ਨੇ ਘੇਰਿਆ ਪ੍ਰਵਾਸੀ ਤਾਂ ਕਹਿੰਦਾ, ਮੈਂ ਕੱਲ੍ਹ ਹੀ ਆਇਆ ਹਾਂ।
हमने नहीं फेंके, आज हम ही कल आए हैं हम यहाँ पे।
आपका साथ वाला घर है?
नहीं, अंदर ही है। अंदर ही रूम लिए।
कभी आपका मन नहीं किया यार भी इसके इतना अच्छा खूबसूरत पेड़ है, इसके लिफाफे उतार दिए जाए, साफ सुथरा लगे? ਦੇਸ਼ ਵਿੱਚ ਸਵੱਛ ਭਾਰਤ ਅਭਿਆਨ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੀ ਕੇਂਦਰ ਸਰਕਾਰ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਬਿਲਕੁਲ ਵੀ ਕੂੜਾ ਕਰਕਟ ਨਾ ਸੁੱਟਿਆ ਜਾਵੇ। ਇੱਥੇ ਤੱਕ ਕਿ ਪਲਾਸਟਿਕ ਦੇ ਲਿਫਾਫਿਆਂ ਨੂੰ ਪੂਰੀ ਤਰ੍ਹਾਂ ਬੈਨ ਵੀ ਕੀਤਾ ਗਿਆ ਹੈ ਅਤੇ ਨਗਰ ਕੌਂਸਲ ਦੇ ਮੁਲਾਜ਼ਮਾਂ ਵੱਲੋਂ ਉਹਨਾਂ ਦੇ ਚਲਾਨ ਕੀਤੇ ਜਾਂਦੇ ਨੇ ਜੋ ਕਿ ਪਲਾਸਟਿਕ ਦੇ ਲਿਫਾਫੇ ਵਰਤਦੇ ਨੇ। ਇੱਥੇ ਤੱਕ ਕਿ ਜੰਗਲਾਤ ਮਹਿਕਮੇ ਵੱਲੋਂ ਵੀ ਜੰਗਲਾਂ ਦੇ ਵਿੱਚ ਜੇਕਰ ਕੋਈ ਕੂੜਾ ਕਰਕਟ ਸਿੱਟਦਾ ਹੈ, ਉਸ ਤੇ ਕਾਰਵਾਈ ਕੀਤੀ ਜਾਂਦੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਣ। ਇਹ ਤਸਵੀਰਾਂ ਇੱਕ ਪੇੜ ਦੀਆਂ ਹੈ, ਜਿੱਥੇ ਕਿ ਪੇੜ ਤੇ ਟਹਿਣੀਆਂ ਅਤੇ ਪੱਤੇ ਘੱਟ, ਲਿਫਾਫੇ ਜ਼ਿਆਦਾ ਲਟਕੇ ਹੋਏ ਨੇ ਅਤੇ ਇਹਨਾਂ ਲਿਫਾਫਿਆਂ ਦੇ ਕਰਕੇ ਪੇੜ ਨੂੰ ਨੁਕਸਾਨ ਹੋ ਰਿਹਾ ਹੈ। ਜੰਗਲਾਤ ਮਹਿਕਮੇ ਵੱਲੋਂ ਵੀ ਬਾਰ-ਬਾਰ ਕਿਹਾ ਜਾਂਦਾ ਹੈ ਕਿ ਪੇੜਾਂ ਨੂੰ ਹਰੇ ਭਰੇ ਰੱਖਿਆ ਜਾਵੇ ਅਤੇ ਸਾਫ਼ ਸੁਥਰਾ ਰੱਖਿਆ ਜਾਵੇ, ਪਰ ਇਸ ਦਰਖਤ ਦੇ ਆਲੇ ਦੁਆਲੇ ਪੱਤੇ ਘੱਟ ਅਤੇ ਲਿਫਾਫੇ ਹੀ ਲਿਫਾਫੇ ਜ਼ਿਆਦਾ ਨੇ। ਤੇ ਇੱਥੇ ਤੱਕ ਕਿ ਲੋਕਾਂ ਦਾ ਕਹਿਣਾ ਹੈ ਕਿ ਲੋਕ ਕੂੜੇ ਦੇ ਭਰੇ ਹੋਏ ਲਿਫਾਫੇ ਇਹਨਾਂ ਪੇੜ ਤੇ ਹੀ ਸੁੱਟ ਦਿੰਦੇ ਨੇ। ਸਾਡੇ ਨਾਲ ਨੇ ਭਾਈ ਸਾਹਿਬ ਨੇ। ਭਾਈ ਸਾਹਿਬ, ਆਪਣਾ ਨਾਮ ਕੀ ਹੈ? ਪਹਿਲਾਂ ਤਾਂ ਨਾਮ ਦੱਸਿਓ।
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ।
ਕਿਹੜੇ ਵਾਰਡ 'ਚ ਰਹਿੰਦੇ ਹੋ ਤੁਸੀਂ?
12 ਵਾਰਡ ਨੰਬਰ 12 ਹੈ ਜੀ ਇਹ।
ਇਹ ਪਹਿਲਾ ਵਾਰਡ ਦੇਖਿਆ ਤੁਹਾਡੇ ਵਾਲਾ ਜਿੱਥੇ ਕਿ ਪੇੜ ਤੇ ਹਰੇ ਪੱਤੇ ਹੁੰਦੇ ਆ, ਪਰ ਇੱਥੇ ਤਾਂ ਲਿਫਾਫੇ ਲਿਫਾਫੇ ਟੰਗੇ ਹੋਏ ਆ। ਕਾਰਨ ਕੀ ਹੈ? ਕੋਈ ਜਾਦੂ ਟੋਣਾ ਕਰਦੇ ਆ ਜਾਂ ਕੁਝ ਕੀ ਹੁੰਦਾ ਇਹ?
ਇਹ ਹੁਣ ਇੱਦਾਂ ਦਾ ਪਤਾ ਨਹੀਂ ਜੀ ਵੀ ਕੌਣ ਸਿੱਟਦਾ ਹੈ, ਕੌਣ ਨਹੀਂ ਜੀ। ਆਪਣਾ ਹੁਣ ਆਹ ਪਲਾਟ ਸ਼ੁਰੂ ਕਰਿਆ ਸੀਗਾ ਨਾਲ ਆਪਾਂ ਨੇ, ਤਾਂ ਜਦ ਹੀ ਦੇਖਿਆ ਇਹ ਇੱਕ ਕਿੱਕਰ ਹੋਰ ਸੀਗੀ ਜਿਹੜੀ ਉਹ ਸਾਈਡ 'ਤੇ ਸੀਗੀ, ਉਹ ਕਿਉਂਕਿ ਵਿੱਚ ਆਈ ਵੀ ਤੀ ਕੰਧ ਦੇ, ਕਿਉਂਕਿ ਉਹ ਤਾਂ ਟੁੱਟ ਗਈ ਸੀਗੀ, ਉਹ ਛੋਟੀ ਓ ਸੀ, ਜ਼ਿਆਦਾ ਬੜੀ ਨਹੀਂ ਸੀ। ਆਹ ਜਿਹੜੀ ਇਹ ਹੈ, ਇਹਨੂੰ ਦੇਖ ਕੇ ਤਾਂ ਮੈਨੂੰ ਵੀ ਹੈਰਾਨੀ ਹੋ ਰਹੀ ਹੈ ਵੀ ਕਿਉਂ ਸਿੱਟ ਰਹੇ ਆ ਹੈ ਨਾ, ਵੀ ਇਹ ਬੰਦ ਹੋਣਾ ਚਾਹੀਦਾ ਜਾਂ ਤਾਂ ਪ੍ਰਸ਼ਾਸਨ ਇਸ 'ਤੇ ਕੋਈ ਕਾਰਵਾਈ ਕਰੇ ਹੈ ਨਾ, ਨਹੀਂ ਫਿਰ ਅਸੀਂ ਦੇਖ ਲਾਂਗੇ ਵੀ ਕੌਣ ਸਿੱਟ ਰਿਹਾ, ਕੌਣ ਨਹੀਂ।
ਜਦੋਂ ਆਪਾਂ ਕੋਲ ਨੂੰ ਲੰਘੇ ਤਾਂ ਕੋਲ ਨੂੰ ਲੰਘ ਕੇ ਆਪਾਂ ਦੇਖਿਆ ਵੀ ਇੰਨੇ ਪੇੜ ਹੈ, ਇੰਨੇ ਮਤਲਬ ਪੇੜ ਤੇ ਲਿਫਾਫੇ ਹੈ, ਕਿ ਐਂ ਲੱਗਦਾ ਨਹੀਂ ਵੀ ਮੈਨੂੰ ਤਾਂ ਐਂ ਲੱਗਿਆ ਕੋਈ ਟੂਣਾ ਮਾਣਾ ਕਰਦੇ ਜਾਂ ਕੋਈ ਚੀਜ਼ ਕਰ ਰਹੇ ਆ, ਕੋਈ ਸੁੱਖ ਸੁੱਖ ਪੂਰੀ ਹੁੰਦੀ ਹੋਵੇ।
ਇੱਦਾਂ ਹੀ ਲੱਗਦਾ ਹੈ ਜੀ, ਇੱਦਾਂ ਹੀ ਲੱਗ ਰਿਹਾ ਵੀ ਜਿਵੇਂ ਇਹ ਪੱਤੇ ਨਹੀਂ ਸਗੋਂ ਵੀ ਲਿਫਾਫੇ ਉਗਾਉਂਦਾ ਹੁੰਦਾ ਜਿਵੇਂ ਪੇੜ ਵੀ ਲਿਫਾਫੇ ਦਾ ਲੱਗਦਾ, ਇੱਦਾਂ ਹੀ ਲੱਗਦਾ।
ਸਾਡੇ ਨਾਲ ਇੱਕ ਹੋਰ ਬੰਦਾ ਵੀ ਹੈ। भाई जी, ये पेड़ पे लिफाफे टंगे हुए हैं, ये किसने फेंके हैं?
हमने नहीं फेंके, आज हम ही कल आए हैं हम यहाँ पे।
आपका साथ वाला घर है?
नहीं, अंदर ही है।
अंदर ही रूम लिए।
कभी आपका मन नहीं किया यार भी इसके इतना अच्छा खूबसूरत पेड़ है, इसके लिफाफे उतार दिए जाए, साफ सुथरा लगे?
नहीं जी, हाँ, ऐसे कल ही आए हैं। कल ही उधर से आए हैं, लुधियाना से। कल सुबह आए, कल रूम खोजे हैं, यहीं पे आए हैं कल सुबह ही।
कल सुबह आए, उससे पहले लिफाफे लटके हुए थे?
लटके हुए थे।
ਸਾਡੇ ਨਾਲ ਭੀਮ ਸੈਨ ਨੇ। ਭੀਮ ਸੈਨ ਜੀ, ਮੈਂ ਤਾਂ ਸੋਚਿਆ ਸੀਗਾ ਕੋਈ ਜਾਦੂ ਟੋਣਾ ਕਰਿਆ ਵਾ ਜਾਂ ਗਲਤ ਕੰਮ ਹੁੰਦਾ ਹੋਣਾ। ਇਹ ਤੁਸੀਂ ਲਿਫਾਫੇ ਦੇਖੇ ਆ ਟੰਗੇ ਹੋਏ, ਕੀ ਕਹਿਣਾ, ਕੀ ਲੱਗਦਾ?
ਹਾਂ, ਅਰੁਣ ਜੀ ਤਾਂ ਮੈਨੂੰ ਪੁੱਛਣ ਲੱਗੇ ਨੇ ਇਹ ਕਿਆ ਹੈ, ਇਹ ਕਲਾਕਾਰੀ ਕਿਆ ਕੀਤੀ ਹੋਈ ਹੈ, ਪਰ ਪਤਾ ਲੱਗਿਆ ਕਿ ਪੜੋਸੀਆਂ ਦੇ ਲਿਫਾਫੇ ਕੋ ਉੱਪਰੋਂ ਕੂੜੇ ਦੇ ਲਿਫਾਫੇ ਸਿੱਟੇ ਹੋਏ ਦਰਖਤ ਤੇ ਲਟਕ ਰਹੇ ਹਨ ਔਰ ਘੱਟੋ ਘੱਟ 100 ਲਿਫਾਫਾ ਹੋਣਾ ਇਹ। ਮੈਂ ਹੈਰਾਨ ਹੈ ਕਿਹੋ ਜਿਹੇ ਪੜੋਸੀ ਹਨ, ਇਹ ਕਿਸ ਤਰ੍ਹਾਂ ਜ਼ਿੰਦਗੀ ਜੀ ਰਹੇ ਹੈ ਔਰ ਸਵੱਛ ਭਾਰਤ ਕਿਸ ਤਰ੍ਹਾਂ ਰਹੂਗਾ? ਸਵੱਛ ਭਾਰਤ ਵਾਸਤੇ ਰਹਿਣ ਵਾਸਤੇ ਪਹਿਲਾਂ ਮੁਹੱਲਾ ਵਾਸੀਆਂ ਨੂੰ ਵੀ ਥੋੜ੍ਹਾ ਧਿਆਨ ਰੱਖਣਾ ਪਊਗਾ, ਸਫਾਈ ਰੱਖਣ, ਉਹ ਇਹਨਾਂ ਦਾ ਹੀ ਫਾਇਦਾ ਹੈ। ਬਿਮਾਰੀਆਂ ਫੈਲਣਗੀਆਂ, ਕੋਲਰਾ ਹੋਏਗਾ, ਬਿਮਾਰ ਮਲੇਰੀਆ ਹੋਏਗਾ, ਹੋਰ ਬਹੁਤ ਬਿਮਾਰੀਆਂ ਫੈਲਦੀਆਂ, ਇਨਫੈਕਸ਼ਨ ਹੋਏਗੀ, ਕੋਲਰਾ ਕੋਵਿਡ-19 ਹੋ ਕੇ ਹਟਿਆ ਪਿੱਛੇ ਜੇ, ਇਹ ਹੋਏਗਾ, ਡੇਂਗੂ ਹੋਏਗਾ, ਕਿਆ ਕਿਆ ਨਹੀਂ ਹੋਏਗਾ। ਇਹ ਦੇਖੋ, ਇਹ ਸਵੱਛ ਰੱਖਣਾ ਚਾਹੀਦਾ ਮੁਹੱਲੇਦਾਰ ਨੂੰ ਵੀ। ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਕਿ ਸਫਾਈ ਰੱਖੋ, ਉਹ ਤੁਹਾਡਾ ਹੀ ਫਾਇਦਾ ਹੈ ਭਾਈ।
ਪਲਾਸਟਿਕ ਦਾ ਭੀਮ ਸੈਨ ਜੀ ਪੂਰੀ ਤਰ੍ਹਾਂ ਬੈਨ ਕੀਤੀ ਹੋਈ ਹੈ।
ਹਾਂ, ਮੈਂ ਬੈਨ ਕੀਤੀ ਹੈ, ਕਿਉਂ ਨਹੀਂ ਐਕਸ਼ਨ ਲਿਆ ਜਾ ਰਿਹਾ? ਉੱਥੇ ਕੁਰਸੀਆਂ 'ਤੇ ਬੈਠ ਕੇ ਪਲੰਗ ਤੋੜ ਕੇ ਜ਼ਿਆਦਾ ਫਾਇਦਾ ਲੱਗੂਗਾ? ਉੱਥੇ ਬੈਠੇ ਆ, ਘਰ ਬੈਠੇ, ਬਸ ਦਫ਼ਤਰ ਦੇ ਵਿੱਚ ਬੈਠੇ ਆ। ਕੋਈ ਸੈਨੇਟਰੀ ਇੰਸਪੈਕਟਰ ਦੀ ਡਿਊਟੀ ਬਣਦੀ ਹੈ, ਇਹ ਸ਼ਹਿਰ ਦੇ ਵਿੱਚ ਘੁੰਮੇ, ਦੇਖੇ ਕਿੱਥੇ ਕਿੱਥੇ ਗੰਦ ਪਿਆ, ਕਿੱਥੇ ਕਿੱਥੇ ਨਾਲੀਆਂ ਚੋਕ ਹਨ। ਇਹਨਾਂ ਡਿਊਟੀ ਬਣਦੀ ਹੈ, ਸੈਨੇਟਰੀ ਇੰਸਪੈਕਟਰ ਦਾ ਕੰਮ ਹੈ।
ਤੁਹਾਨੂੰ ਇੱਕ ਹੋਰ ਤਸਵੀਰਾਂ ਦਿਖਾਉਂਦੇ ਹਾਂ ਸੀਵਰੇਜ ਦੀਆਂ। ਇਹ ਵਾਰਡ ਨੰਬਰ 12 ਦੀਆਂ, ਜਿੱਥੇ ਕਿ 24 ਘੰਟੇ ਪਾਣੀ ਖੜਾ ਹੀ ਰਹਿੰਦਾ ਹੈ। ਇੱਥੇ ਤੱਕ ਕਿ ਪਾਣੀ ਦੇ ਕਰਕੇ ਕਾਫੀ ਨੁਕਸਾਨ ਵੀ ਹੁੰਦਾ ਹੈ ਅਤੇ ਇਸ ਸੀਵਰੇਜ ਦੇ ਪਾਣੀ 'ਚ ਜਦੋਂ ਵੀ ਕੋਈ ਲੰਘਦਾ ਹੈ ਤੇ ਉਹਦੇ ਸੱਟ ਪੇਟ ਵੀ ਵੱਜਦੀ ਹੈ ਅਤੇ ਕਈ ਐਕਟਿਵਾ ਸਵਾਰ, ਜਿਹਦੇ 'ਚ ਲੇਡੀਜ਼ ਜੈਂਟਸ ਵੀ ਹੁੰਦੇ, ਉਹ ਵੀ ਇੱਥੇ ਗਿਰ ਚੁੱਕੇ ਨੇ। ਤੇ ਨਗਰ ਕੌਂਸਲ ਨੂੰ ਅਪੀਲ ਹੈ ਕਿ ਇਸ ਥਾਂ ਦੀ ਰਿਪੇਅਰ ਵੀ ਕਰਾਈ ਜਾਵੇ ਤਾਂ ਕਿ ਕੋਈ ਹਾਦਸਾ ਨਾ ਵਾਪਰ ਸਕੇ ਅਤੇ ਜਿਹੜਾ ਵੀ ਕੋਈ ਦਰਖਤਾਂ ਤੇ ਗਲਤ ਤਰੀਕੇ ਦੇ ਨਾਲ ਲਿਫਾਫੇ, ਜੋ ਕਿ ਪਲਾਸਟਿਕ ਦੇ ਬੈਨ ਹੋਏ ਹੋਏ ਨੇ, ਉਹਨਾਂ ਦੀ ਵਰਤੋਂ ਕਰਦਾ ਹੈ ਅਤੇ ਉਹਨਾਂ ਨੂੰ ਉੱਥੇ ਕੂੜੇ ਵਾਂਗਣਾ ਗੇਰਦਾ ਹੈ ਤੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI।